ਸੁਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ, ਪੰਧ ਜੁਲੰਦੜੀ ਮੇਰਾ ਅੰਦਰ ਠੰਡਾ। ਗੁਰ ਦਰਸ਼ਨ ਦੇਖ ਨਿਹਾਲੀ, ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ। ਜਾਂ ਗੁਰ ਦੇਖਾਂ ਸਾਹਮਣੇ, ਤਨ ਮਨ ਹੋਏ ਨਿਹਾਲ। ਜਾਂ ਗੁਰ ਦੇਖਾਂ ਸਾਹਮਣੇ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰਖਿਅਕ ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ, ਬਾਣੀ ਕੇ ਬੋਹਿਥ, ਕਲਯੁਗ ਦੇ ਅਵਤਾਰ, ਬਖਸ਼ਿੰਦ ਪਿਤਾ ਸਰਬ ਸ਼ਕਤੀਮਾਨ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ, ਜੁੜ ਰਹੀ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ। ਅਸੀਂ ਸਾਰੇ ਵੱਡਿਆਂ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਮਹਾਰਾਜ ਜੀ ਨੇ ਸੰਗਤ ਬਖਸ਼ੀ ਹੈ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਮਹਾਰਾਜ ਨੇ ਕਿਰਪਾ ਕੀਤੀ ਹੈ, ਸੰਗਤ ਬਖਸ਼ੀ ਹੈ। ਆਓ ਸੰਗਤ ਦੇ ਵਿੱਚੋਂ ਲਾਹਾ ਲੈ ਲਈਏ, ਸੰਗਤ ਦੇ ਵਿੱਚੋਂ ਗੁਣ ਪ੍ਰਾਪਤ ਕਰ ਲਈਏ। ਬਾਜ਼ਾਰ ਦੇ ਵਿੱਚ ਦੁਕਾਨਾਂ ਖੁੱਲ੍ਹੀਆਂ ਹੁੰਦੀਆਂ ਨੇ, ਸਾਰੇ ਸੌਦੇ ਉੱਥੇ ਹੁੰਦੇ ਨੇ, ਪਰ ਜਿਹੜਾ ਖਰੀਦਦਾ ਹੈ, ਆਪਣੀ ਜੇਬ, ਪਾਕਟ, ਖੀਸੇ ਵਿੱਚ ਪੈਸੇ ਪਾ ਕੇ ਜਾਂਦਾ ਹੈ, ਉਹ ਸੌਦਾ ਲੈ ਆਉਂਦਾ ਹੈ। ਜਿਸ ਦਾ ਪਰਸ ਬਟੂਆ ਘਰ ਰਹਿ ਜਾਏ, ਉਹ ਇੱਧਰ ਉੱਧਰ ਦੇਖਦਾ ਹੈ, ਪੂੰਜੀ। ਤੇ ਜਿਸ ਦੇ ਕੋਲ ਪ੍ਰੇਮ, ਸ਼ਰਧਾ, ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼, ਬੜਾ ਭਰੋਸਾ, ਬੜਾ ਅੰਦਰੋਂ ਵੇਦਨਾ, ਖਿੱਚ ਰੂਪੀ ਪੂੰਜੀ ਹੁੰਦੀ ਹੈ, ਉਹ ਗੁਰੂ ਨਾਨਕ ਦੀ ਹੱਟੀ ਤੋਂ ਸੌਦਾ ਲੈ ਜਾਂਦਾ ਹੈ।
ਤੇ ਜਿਸ ਦੀ ਭਾਵਨਾ ਨਹੀਂ ਹੁੰਦੀ, ਉਹ ਖੁੱਲ੍ਹੀ ਹੋਈ ਦੁਕਾਨ ਦੇ ਵਿੱਚੋਂ ਵੀ ਸੌਦਾ ਨਹੀਂ ਲੈ ਸਕਦਾ, ਕਿਉਂਕਿ ਜੋ ਪ੍ਰਭ ਕੋ ਮਿਲਬੋ ਚਾਹੈ, ਖੋਜ ਸ਼ਬਦ ਮੈਂ ਲੇਹ। ਬੜੀ ਵਾਰ ਤੁਸੀਂ ਸਰਵਣ ਕਰ ਚੁੱਕੇ ਹੋ, ਗੁਰਮਤਿ ਜਿਹੜਾ ਹੈ, ਕਥਨੀ ਦਾ ਮਾਰਗ ਨਹੀਂ, ਕਰਨੀ ਦਾ ਮਾਰਗ ਹੈ। ਗੁਰਮਤਿ ਵਿੱਚ ਕਰਨੀ ਪ੍ਰਧਾਨ ਹੈ। ਕਰਨੀ ਮਤਲਬ ਪ੍ਰੈਕਟੀਕਲ ਜੀਵਨ, ਅਮਲ। ਮਹਾਰਾਜ ਜੀ ਕਹਿੰਦੇ ਨੇ, ਭਗਤ ਜੀ ਕਹਿੰਦੇ, ਕਥਨੀ ਕਹਿ ਭਰਮ ਨ ਜਾਈ, ਸਭ ਕਥ ਕਥ ਰਹੀ ਲੁਕਾਈ। ਕੱਲਾ ਨਾਮ ਜਪਣਾ ਬਹੁਤ ਜ਼ਰੂਰੀ ਹੈ, ਨਾਮ ਜਪਣਾ ਬਹੁਤ ਜ਼ਰੂਰੀ ਹੈ। ਕੱਲਾ ਨਾਮ ਜਪ ਕੇ ਜੇ ਬੰਦਾ ਕਹੇ, ਲਓ ਜੀ ਹੁਣ ਤੇ ਪੂਰਾ ਹੋ ਗਿਆ ਕੰਮ, ਨਹੀਂ। ਖੰਭ ਵਿਕੰਦੜੇ ਜੇ ਲਹਾਂ, ਘਿੰਨਾ ਸਾ ਵੀ ਤੋਲ, ਤਨ ਜੜਾਈ ਆਪਣੇ ਰਹਾਂ, ਸੋ ਸੱਜਣ ਟੋਲ। ਪੰਛੀ ਦੋ ਪਰਾਂ ਨਾਲ ਜਾਂ ਖੰਭਾਂ ਦੇ ਨਾਲ ਜਾਂ ਫਰਾਂ ਦੇ ਨਾਲ ਆਕਾਸ਼ ਵਿੱਚ ਉੱਡਦਾ ਹੈ। ਇੱਕ ਖੰਭ ਦੇ ਨਾਲ ਉਡਾਰੀ ਨਹੀਂ ਵੱਜਦੀ। ਸੇਵਾ ਸਿਮਰਨ ਇੱਕ ਦੋ ਖੰਭ ਨੇ। ਇਹ ਖੰਭ ਮਾਲਕ ਤੱਕ ਲੈ ਕੇ ਜਾਂਦੇ ਨੇ। ਆਤਮਕ ਉਡਾਰੀ ਇਹਨਾਂ ਖੰਭਾਂ ਦੇ ਨਾਲ ਵੱਜਦੀ ਹੈ। ਸਿਮਰਨ ਤੇ ਸੇਵਾ, ਇਹ ਦੋ ਖੰਭ ਨੇ ਮਾਲਕ ਤੱਕ ਪਹੁੰਚਣ ਦੇ ਲਈ। ਮਹਾਰਾਜ ਜੀ ਕਹਿੰਦੇ, ਜੇ ਵਿਕਦੇ ਹੋਣ ਨਾ ਖੰਭ, ਜੋ ਮੈਂ ਵਿਚਾਰ ਆਰੰਭ ਕੀਤੀ ਹੈ, ਜੇ ਕਿਧਰੇ ਮਾਲਕ ਨੂੰ ਮਿਲਣ ਵਾਲੇ ਖੰਭ ਵਿਕਦੇ ਹੋਣ ਤੇ ਜਿੰਨਾ ਮਰਜ਼ੀ ਮੁੱਲ ਲੱਗਾ ਹੋਵੇ, ਦੇ ਕੇ ਤੇ ਲੈ ਲਵਾਂ ਤੇ ਸੱਜਣ ਨੂੰ ਮਿਲ ਲਵਾਂ। ਬਸ ਉਹੀ ਸੌਦਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਠੀਕ ਹੈ ਜੀ, ਸਭ ਕੁਛ ਹੈ, ਜਾ ਕੇ ਘਰ ਸਭ ਕਿਛ ਹੈ ਭਾਈ, ਨੌ ਨਿਧ ਭਰੇ ਭੰਡਾਰ। ਹੁਣ ਮਹਾਰਾਜ ਜੀ ਨੇ ਇੱਥੇ ਸਾਡੀ ਅੰਦਰਲੀ ਖਿੱਚ ਦੇਖਣੀ ਹੈ। ਹੁਣੇ ਪੜ੍ਹ ਕੇ ਹਟੀਆਂ ਭੈਣਾਂ ਅਸੀਂ ਵੀਰ, ਵੀ ਸਾਵਧਾਨ, ਇਕਾਗਰ ਚੀਤ ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਮਹਾਰਾਜ ਨੇ ਸਾਡੀ ਅੰਦਰਲੀ ਵੇਦਨਾ ਦੇਖਣੀ ਹੈ ਵੀ ਇਹ ਸੁਣਦਾ ਕਿਵੇਂ ਤੇ ਸੁਣਾਉਂਦਾ ਕਿਵੇਂ, ਵੀ ਅੰਦਰ ਕੁਝ ਹੋਰ ਤਾਂ ਨਹੀਂ ਚੱਲਦਾ, ਇਹ ਕੇਵਲ ਮੈਨੂੰ ਹੀ ਚਾਹਤ ਰੱਖੀ ਹੋਈ ਹੈ ਜਾਂ ਹੋਰ ਪਾਸੇ ਜਾ ਰਿਹਾ ਹੈ। ਜਿਵੇਂ ਦੀ ਭਾਵਨਾ ਹੋਏਗੀ, ਭਾਵੇਂ ਜਿੰਨਾ ਮਰਜ਼ੀ ਗ੍ਰੰਥੀ ਕੋਲੋਂ ਅਰਦਾਸਾਂ ਕਰਾ ਲਓ, ਜਿਹੜੇ ਮਰਜ਼ੀ ਪੰਡਤ ਕੋਲੋਂ ਹਵਨ ਕਰਾ ਲਓ, ਜੇ ਅੰਦਰਲੀ ਭਾਵਨਾ ਸਹੀ ਨਹੀਂ ਤੇ ਫਿਰ ਬਾਬਾ ਬੁੱਢਾ ਸਾਹਿਬ ਕਹਿੰਦਾ, ਮੈਨੂੰ ਤੇ ਕੋਈ ਭੁੱਖ ਹੀ ਨਹੀਂ ਵੀ, ਗੁਰੂ ਘਰ ਨੂੰ ਕਿੱਧਰੋਂ ਭੱਜਣਾ। ਇਹ ਫਿਰ ਇੱਦਾਂ ਵੀ ਹੁੰਦਾ ਹੈ। ਤੇ ਜੇ ਭਾਵਨਾ ਹੈ ਤੇ ਉਹੀ ਬਾਬਾ ਬੁੱਢਾ ਕਹਿੰਦਾ, ਮਾਂ ਬੜੀ ਭੁੱਖ ਲੱਗੀ ਹੈ, ਖੁਆ ਛਕਾ।
ਬੜੀ ਭੁੱਖ ਉਹੀ ਹੈ, ਭਾਵਨਾ ਦੇਖਦਾ ਗੁਰੂ। ਠੀਕ ਹੈ ਜੀ। ਬਾਬਾ ਕਹਿੰਦਾ ਮੈਂ ਇਕੱਲੇ ਨੇ ਕੁਝ ਨਹੀਂ ਕਰਨਾ, ਤੂੰ ਵੀ ਕੰਬੀਨੇਸ਼ਨ ਹੈ। ਆ ਦੋ ਤਾਰਾਂ ਲੱਗੀਆਂ ਨੇ ਆ ਮੋਰੀਆਂ ਦੇ ਵਿੱਚ ਤੇ ਬਿਜਲੀ ਤਾਂ ਕਰੰਟ ਆਉਂਦਾ ਪਿਆ, ਇੱਕ ਲਾ ਦਿਓ ਨਹੀਂ ਜਾਊਗੀ, ਨੈਗੇਟਿਵ ਤੇ ਪੋਜ਼ਿਟਿਵ। ਠੀਕ ਹੈ ਜੀ। ਇਸੇ ਤਰ੍ਹਾਂ ਪ੍ਰੇਮ, ਸ਼ਰਧਾ, ਇਹ ਜਿਹੀਆਂ ਚੀਜ਼ਾਂ ਨੇ, ਇਹ ਪੂੰਜੀ ਹੈ ਗੁਰੂ ਤੋਂ ਨਾਮ ਰੂਪੀ ਬਖਸ਼ਿਸ਼ ਰੂਪੀ ਸੌਦਾ ਲੈਣ ਦੀ। ਚਾਹੇ ਮੈਂ ਚਾਹੇ ਤੁਸੀਂ ਹੋ, ਚਾਹੇ ਕੋਈ ਵੀ ਇੱਥੇ ਬੈਠਾ, ਸਾਰੇ ਅਸੀਂ ਸੰਗਤ ਹਾਂ। ਇੱਥੇ ਕਿਸੇ ਨਾਲ ਕੋਈ ਲਿਹਾਜ਼ ਨਹੀਂ। ਜੇ ਕਿਸੇ ਦੇ ਅੰਦਰ ਭਾਵਨਾ ਬਣ ਗਈ ਤੇ ਸੌਦਾ ਲੈ ਜਾਏ, ਦੁੱਖ ਪਰਹਰ ਸੁਖ ਘਰ ਲੈ ਜਾਏ। ਨਹੀਂ ਤੇ ਸਾਲ ਸਾਲ ਮਿਹਨਤ ਕਰਕੇ ਕਈ ਨਿਆਣੇ ਪਾਸ ਹੀ ਨਹੀਂ ਹੁੰਦੇ, ਕਈ ਸਕਾਲਰਸ਼ਿਪ ਲੈ ਜਾਂਦੇ ਨੇ, ਟੌਪਰ ਬਣ ਜਾਂਦੇ ਨੇ, ਅਖਬਾਰਾਂ 'ਚ ਵੀ ਉਹਨਾਂ ਦਾ ਨਾਮ ਆ ਜਾਂਦਾ। ਕਲਾਸ ਉਹੀ ਹੁੰਦੀ, ਮਾਸਟਰ ਦਾ ਕੀ ਕਸੂਰ? ਠੀਕ ਹੈ ਜੀ। ਕਿਤਾਬਾਂ ਦਾ ਕੀ ਕਸੂਰ? ਉਹ ਤੇ ਸਾਰਾ ਕੁਛ ਉਹਦੇ ਸੀ, ਸਿਲੇਬਸ ਪ੍ਰੋਪਰ ਸੀ, ਪੜ੍ਹਾਇਆ ਵੀ ਬਰਾਬਰ ਗਿਆ। ਕਈ ਲੰਘ ਗਏ, ਕਈ ਪ੍ਰਾਇਮਰੀ ਨਹੀਂ ਟੱਪੇ, ਕਈ ਮਿਡਲ ਨਹੀਂ ਲੰਘੇ, ਕਈ ਮੈਟ੍ਰਿਕ ਨਹੀਂ ਲੰਘੇ, ਕਈ ਹਾਇਰ ਸੈਕੰਡਰੀ ਨਹੀਂ ਪਾਸ ਕੀਤੀ, ਕਈ ਬਸ ਉੱਥੇ ਹੀ ਰਹਿ ਗਏ। ਬਸ ਇਹ ਭਾਵਨਾ ਅਸੀਂ ਅੰਦਰ ਰੱਖਣੀ ਹੈ ਵੀ ਸਤਿਗੁਰ ਜਿਹੜਾ ਸਾਨੂੰ ਪੂਰਾ ਜਾਣਦਾ ਹੈ, ਸਭ ਕੁਝ ਸੁਣ ਰਿਹਾ, ਸਾਨੂੰ ਦੇਖ ਰਿਹਾ। ਉਹ ਵੇਖਿਆ ਉਹਨਾਂ ਨਜ਼ਰ ਨਾ ਆਵੇ, ਸਾਨੂੰ ਲੱਗਦਾ ਵੀ ਸ਼ਾਇਦ ਨਹੀਂ, ਨਹੀਂ, ਉਹ ਸਾਰੀ ਚੀਜ਼ ਸਾਡੀ ਬੁੱਝ ਰਿਹਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਬੜੀ ਭਾਵਨਾ ਇੱਥੇ ਬਣਾਈ ਹੈ, ਇੱਥੇ ਧੂੜ ਬਣ ਕੇ ਰਹਿਣਾ, ਧੂੜ, ਇੱਥੇ ਧੂੜ ਬਣ ਕੇ ਰਹਿਣਾ, ਨੀਵੇਂ ਹੋ ਕੇ ਰਹਿਣਾ, ਨਿਮਰਤਾ ਦੇ ਵਿੱਚ ਰਹਿਣਾ, ਪ੍ਰੇਮ ਦੇ ਵਿੱਚ ਰਹਿਣਾ। ਸੱਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨੀ ਪ੍ਰਭ ਪਾਇਓ। ਜੇ ਕੋਈ ਇੱਥੇ ਕੁਝ ਬਣ ਕੇ ਆ ਗਿਆ, ਧਿਆਨ ਦੇਣਾ, ਫਿਰ ਗੁਰੂ ਕੀ ਬਣਾਏਗਾ? ਠੀਕ ਹੈ ਜੀ। ਆ ਮਿੱਟੀ ਨੂੰ ਚੰਗੀ ਤਰ੍ਹਾਂ ਘੁਮਿਆਰ ਗੁੰਨ ਕੇ, ਤੋੜ ਕੇ, ਭੰਨ ਕੇ ਤੇ ਫੇਰ ਬਣਾਉਂਦਾ। ਲੁਹਾਰ ਲੋਹੇ ਨੂੰ ਕੁੱਟ ਕੱਟ ਕੇ ਢਾਲ ਕੇ। ਹੁਣ ਜੇ ਕੋਈ ਗਾਡਰ ਵਰਗਾ ਆ ਜਾਏ ਵੀ ਮੈਂ ਜੀ ਬੜਾ ਜੀ ਇੱਦਾਂ ਜੀ ਉੱਦਾਂ, ਉਹ ਕਹਿੰਦਾ ਪਹਿਲਾਂ ਭੱਠੀ 'ਚ ਚੱਲ, ਉੱਥੇ ਜਾ ਕੇ ਪਹਿਲਾਂ ਐਨ ਗਲ, ਪਹਿਲਾਂ ਐਨ ਪਾਣੀ ਵਰਗਾ ਤਰਲ ਬਣ ਤੇ ਫਿਰ ਤੈਨੂੰ ਰੂਪ ਦੇਗਾ। ਜੇ ਤੂੰ ਆਕੜਿਆ ਹੀ ਰਿਹਾ ਗਾਡਰ ਵਾਂਗੂ ਵੀ ਮੈਂ ਤੇ ਇਹ ਅਹੁਦੇਦਾਰ, ਮੈਂ ਤੇ ਲੈਂਡ ਲਾਰਡ, ਮੈਂ ਤੇ ਉਹ ਆ, ਇੱਥੇ ਤੇ ਫਲ ਨੀਵਿਆਂ ਰੁੱਖਾਂ ਨੂੰ ਲੱਗਣੇ ਨੇ। ਕੋਈ ਮਰਜ਼ੀ ਇੱਥੇ ਕੋਈ ਮਿਨਿਸਟਰ ਕਿਉਂ ਨਾ ਆ ਜਾਵੇ, ਇੱਥੇ ਕੋਈ PM, CM, president ਕਿਉਂ ਨਾ ਆ ਜਾਵੇ, ਇੱਥੇ ਸਾਰੀ ਸੰਗਤ ਹੈ ਤੇ ਸੰਗਤ ਦੇ ਵਿੱਚ ਪ੍ਰੇਮ ਵਰਸਦਾ ਹੈ। ਸੋ ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਬੜੀ ਵਾਰੀ ਤੁਸੀਂ ਸੁਣ ਚੁੱਕੇ ਹੋ। ਪ੍ਰੇਮ ਦਾ ਤੀਰ ਤੇ ਐਦਾਂ ਦਾ ਹੈ, ਦੁਸ਼ਮਣ ਵੀ ਕਦਮਾਂ ਵਿੱਚ ਝੁਕ ਕੇ ਨਮਸਕਾਰ ਕਰਦਾ।
ਪ੍ਰੇਮ, ਪ੍ਰੇਮ ਦੀ ਜਿਸ ਨੂੰ ਡੈਫੀਨੇਸ਼ਨ ਦਾ ਪਤਾ ਲੱਗ ਗਿਆ, ਦੁਨੀਆ ਤੇ ਰਾਜ ਕਰ ਗਏ। ਗੁਰੂ ਨਾਨਕ ਦਾ ਰਾਜ ਕਾਹਦੇ ਵਾਸਤੇ ਅੱਜ ਵੀ? ਕਿਉਂਕਿ ਉਹਨਾਂ ਕੋਲ ਪ੍ਰੇਮ, ਪ੍ਰੇਮ ਨੂੰ ਉਹਨਾਂ ਨੇ ਸਮਝਿਆ ਹੈ ਹੀ, ਉਹ ਤੇ ਪ੍ਰੇਮ ਦੇ ਪੁਤਲੇ ਨੇ। ਤੇ ਉਹ ਪ੍ਰੇਮ ਨੂੰ ਉਹਨਾਂ ਨੇ ਵੰਡਿਆ ਤੇ ਪ੍ਰੇਮ ਖੱਟਿਆ, ਪ੍ਰੇਮ ਦਿੱਤਾ, ਪ੍ਰੇਮ ਕਮਾਇਆ, ਪ੍ਰੇਮ ਸਿਖਾਇਆ। ਔਰ ਕਹਿ ਦਿੱਤਾ ਵੀ ਪ੍ਰੇਮ ਹੀ ਕਰਨਾ ਹੈ, ਹੋਰ ਕੁਝ ਵੀ ਨਹੀਂ ਕਰਨਾ। ਨਾਨਕ ਫਿੱਕੇ ਬੋਲੀਐ, ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਐ, ਫਿੱਕੇ ਫਿੱਕੀ ਸੋਏ, ਫਿੱਕਾ ਦਰਗਹਿ ਸੱਟੀਐ। ਬੜਾ ਕੁਝ ਲਿਖਿਆ, ਇਹ ਪੰਕਤੀ ਨੂੰ ਪੂਰੀ ਪੜ੍ਹਨਾ, ਪਾਣਾ ਲਏ ਸਜਾਏ ਵੀ ਕਿਹਾ। ਇਸ ਕਰਕੇ ਮੂੰਹ ਥੁੱਕਾ ਫਿੱਕੇ ਪਾਏ, ਫਿੱਕਾ ਮੂਰਖ ਵੀ ਕਿਹਾ, ਆਖੀਐ ਪਾਣਾ ਲਏ ਸਜਾਏ। ਸੋ ਆਪਾਂ ਪ੍ਰੇਮ ਨੂੰ ਹੀ ਆਪਣੀ ਜ਼ਿੰਦਗੀ ਵਿੱਚ ਲਿਆਉਣਾ। ਸੋ ਗੁਰੂ ਨਾਨਕ ਮਹਾਰਾਜ ਦੀ ਸਿਫਤ ਸਲਾਹ ਚੱਲ ਰਹੀ ਹੈ। ਸੋ ਗੁਰੂ ਨਾਨਕ ਮਹਾਰਾਜ ਦੇ ਪਿਤਾ ਕਹਿੰਦੇ ਵੀ ਤੂੰ ਇਹ ਕਰਦਾ ਕੀ ਹੈ? ਠੀਕ ਹੈ, ਕੋਈ ਵੀ ਕੰਮ ਜਿਹੜਾ ਹੈ ਚੱਜ ਦਾ ਨਹੀਂ ਕਰਦਾ, ਸਹੀ ਨਹੀਂ ਕਰਦਾ ਹੈ, ਤੇ ਤੂੰ ਬਸ ਸਾਧੂਆਂ ਵੱਲ, ਫਕੀਰਾਂ ਵੱਲ ਤੂੰ ਬੜਾ ਪਰਉਪਕਾਰੀ ਬਣੀ ਫਿਰਦਾ, ਜੋ ਵੀ ਚੀਜ਼ ਹੁੰਦੀ ਹੈ ਬਾਹਰ ਵੰਡ ਆਉਂਦਾ। ਠੀਕ ਹੈ, ਕੀ ਖੱਟੇਗਾ, ਕੀ ਕਮਾਵੇਂਗਾ, ਕੀ ਕਰੇਗਾ, ਲੱਗਦਾ ਨਹੀਂ ਕੁਛ ਤੂੰ ਕਰ ਪਾਏਗਾ। ਇਹ ਪਿਤਾ ਦੇ ਅਲਫਾਜ਼ ਨੇ, ਇਹ ਪਿਤਾ ਦੇ ਅਲਫਾਜ਼ ਨੇ, ਤੂੰ ਕੀ ਕਰੇਗਾ? ਬੜੀ ਚਿੰਤਾ। ਚਲੋ ਨੈਚੁਰਲੀ ਪਿਤਾ ਨੂੰ ਹੁੰਦੀ ਵੀ ਹੈ, ਹੁੰਦੀ ਹੈ, ਪਰ ਉਹਨੂੰ ਕਾਸ਼ ਪਹਿਚਾਣ ਹੋ ਜਾਂਦੀ। ਜੇ ਨਹੀਂ ਪਹਿਚਾਣ, ਇਹ ਵੀ ਉਹਦਾ ਭਾਣਾ ਹੀ ਹੈ। ਠੀਕ ਹੈ ਜੀ, ਇਹ ਵੀ ਉਹਦਾ ਹੁਕਮ ਹੀ। ਜੇ ਪਹਿਚਾਣ ਕਿਸੇ ਨੂੰ ਹੈ, ਉਹ ਵੀ ਉਹਦੇ ਹੁਕਮ ਵਿੱਚ ਹੈ। ਜੇ ਕਿਸੇ ਨੂੰ ਨਹੀਂ ਪਹਿਚਾਣਦੇ, ਉਹ ਵੀ ਉਹਦੇ ਹੁਕਮ ਦੇ ਵਿੱਚ ਹੈ। ਇਹ ਸਾਰਾ ਸਿਲਸਿਲਾ ਰੱਬ ਨੇ ਬਣਾਇਆ। ਆਪਣਾ ਖੇਲ ਆਪ ਕਰ ਦੇਖੇ ਖੇਲ ਸੰਕੋਚੇ ਤੋ ਨਾਨਕ ਏਕ। ਵੀ ਝਿੜਕਾਂ ਵੀ ਬਾਪੂ ਮਾਰ ਦਿੰਦਾ, ਨਾ ਜਾਇਆ ਕਰ ਤੂੰ ਇੱਧਰ ਉੱਧਰ ਘੁੰਮਣ ਬਾਹਰ, ਐਵੇਂ ਸਾਧੂਆਂ ਨੂੰ ਲੱਭਦਾ ਫਿਰਦਾ। ਠੀਕ ਹੈ ਜੀ, ਠੀਕ ਹੈ ਜੀ। ਸ਼ਰਾਬੀ ਨੇ ਸ਼ਰਾਬੀ ਲੱਭਣੇ ਨੇ, ਗੁਸਤਾਖੀ ਮਾਫ਼, ਬਾਣੀ ਵਿੱਚ ਬੜਾ ਕੁਝ ਲਿਖਿਆ। ਜੁਆਰੀਏ ਨੇ ਜੁਆਰੀ ਲੱਭਣੇ ਨੇ। ਤੇ ਮੈਂ ਪੰਕਤੀ ਵੀ ਪੜ੍ਹਾਂਗਾ ਵੀ ਕੋਈ ਇਹ ਨਾ ਕਹੇ ਵੀ ਬਾਬਾ ਜੀ ਕੀ ਕਹਿੰਦੇ ਨੇ। ਤੇ ਸਤਸੰਗੀ ਨੇ ਸਤਸੰਗੀ ਲੱਭਣੇ ਨੇ। ਹੁਣ ਪੰਕਤੀ ਪੜ੍ਹ ਦਿੰਦੇ ਆ। ਮਹਾਰਾਜ ਜੀ ਕਹਿੰਦੇ, ਕੂੜਿਆਰ ਕੂੜਿਆਰੀ ਜਾਏ ਰਲੇ, ਸਚਿਆਰ ਸਿੱਖ ਬੈਠੇ। ਸੰਗਤ ਵਿੱਚ ਜਿਸ ਨੂੰ ਬੈਠਣਾ ਔਖਾ ਲੱਗਦਾ, ਢਾਣੀਆਂ ਵਿੱਚ ਬੈਠਣਾ ਸੌਖਾ ਲੱਗਦਾ, ਚੌਂਕਾਂ ਵਿੱਚ ਟਾਈਮ ਬਤੀਤ ਕਰਨਾ ਸੌਖਾ ਲੱਗਦਾ, ਮਾਫ਼ ਕਰਨਾ, ਉਹ ਫਿਰ ਗੁਰੂ ਉਸ ਨੂੰ ਮੰਨੇ ਜਿੱਥੇ ਜ਼ਿਆਦਾ ਚਿੱਤ ਲੱਗਦਾ। ਮੇਰਾ ਜਿੱਥੇ ਚਿੱਤ ਲੱਗਦਾ, ਉਹ ਚੀਜ਼ ਮੇਰੇ ਤੇ ਪ੍ਰਭਾਵ ਛੱਡੇਗੀ। ਜਿੱਥੇ ਮੇਰਾ ਬੈਠਣ ਨੂੰ ਦਿਲ ਹੀ ਨਹੀਂ ਕਰਦਾ, ਜਿੱਥੇ ਮੇਰਾ ਬੈਠਣ ਨੂੰ ਦਿਲ ਹੀ ਨਹੀਂ ਕਰਦਾ, ਤੇ ਫਿਰ ਉੱਥੋਂ ਕੀ ਲਾਹਾ ਲੈ ਲੈਣਾ? ਬੜਾ ਮੁਸ਼ਕਲ ਹੈ। ਕੂੜਿਆਰ ਕੂੜਿਆਰੀ ਜਾਏ ਰਲੇ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਭਗਤਾਂ ਦੇ ਵਿੱਚ ਮਨਮੁਖ ਬਹਿ ਜਾਏ ਤੇ ਉਹਦਾ ਦਿਲ ਨਹੀਂ ਲੱਗਦਾ। ਮਨਮੁਖਾਂ ਦੇ ਵਿੱਚ ਗੁਰਮੁਖ ਦਾ ਦਿਲ ਨਹੀਂ ਲੱਗਦਾ, ਉਹ ਵੀ ਉੱਥੋਂ ਉੱਠ ਜਾਂਦਾ ਹੈ। ਪਰ ਦੋਨਾਂ ਦਾ ਚੋਗਾ ਅਲੱਗ-ਅਲੱਗ ਹੈ, ਦੋਨਾਂ ਦੀ ਖੁਰਾਕ ਅਲੱਗ-ਅਲੱਗ ਹੈ। ਬਗਲਾ ਵੀ ਚਿੱਟਾ ਤੇ ਹੰਸ ਵੀ ਚਿੱਟਾ, ਪਰ ਉਹ ਡੱਡੀਆਂ ਮੱਛੀਆਂ ਦੀ ਭਾਲ ਉਡੀਕ ਕਰਦਾ, ਉਹ ਹੀਰੇ ਮੋਤੀ ਚੁਗਣ ਦੀ ਉਡੀਕ ਕਰਦਾ। ਗੁਰਮੁਖ ਜਿਹੜਾ ਉਹਦਾ ਚਿੱਤ ਲੱਗਦਾ। ਜਿਹਦਾ, ਕਲੀਅਰ ਕਰਦਾ, ਜਿਹਦਾ ਸਤਸੰਗ ਵਿੱਚ ਨਿਤਨੇਮ ਕਰਨ ਲੱਗਿਆਂ, ਸੁਖਮਨੀ ਸਾਹਿਬ ਕਰਨ ਲੱਗਿਆਂ, ਕੁਝ ਵੀ ਕਰਨ ਲੱਗਿਆਂ ਦਿਲ ਨਹੀਂ ਲੱਗਦਾ, ਕਾਹਲੀ ਕਾਹਲੀ ਪੈਂਦੀ ਹੈ ਵੀ ਕਰੀਏ ਸਮਾਪਤੀ ਤੇ ਭੱਜੀਏ, ਮੈਂ ਵੀ ਕਹਾਂ ਮੈਂ ਭੱਜਾਂ ਘਰ ਨੂੰ, ਤੇ ਫਿਰ ਉਹ ਬਿਮਾਰ ਬੰਦਾ ਹੈ, ਉਹ ਆਪਣਾ ਇਲਾਜ ਕਰਾਏ। ਠੀਕ ਹੈ ਜੀ। ਜਿਹਦਾ ਇੱਥੇ ਦਿਲ ਨਹੀਂ ਲੱਗਦਾ, ਪਿਓ ਦੇ ਕੋਲ ਦਿਲ ਨਹੀਂ ਲੱਗਦਾ, ਬਾਣੀ, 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 ਕਥਾ ਕੀਰਤਨ ਚੰਗਾ ਨਹੀਂ ਲੱਗਦਾ, ਉਹਨੂੰ ਰੋਗ ਹੈ। ਬਿਮਾਰ ਬੰਦੇ ਨੂੰ ਰੋਟੀ ਨਹੀਂ ਚੰਗੀ ਲੱਗਦੀ, ਕਹਿੰਦਾ ਲੈ ਜਾ, ਨਾ ਦੁੱਧ, ਨਾ ਪਨੀਰ, ਨਾ ਕੁਛ। ਕਿਉਂ? ਬਿਮਾਰ ਹੈ, ਨਹੀਂ ਚੰਗਾ ਲੱਗਦਾ। ਤੇ ਜਿਸ ਨੂੰ ਬਾਣੀ ਜਾਂ ਕੀਰਤਨ ਕਥਾ ਸੁਣਦਿਆਂ ਵੀ ਕਾਹਲੀ ਪਈ ਜਾਂਦੀ, ਹੋਰ ਹੀ ਪਾਸੇ ਮਨ ਭਟਕਦਾ ਹੈ, ਮਹਾਰਾਜ ਜੀ ਕਹਿੰਦੇ ਮਨ ਰੋਗੀ ਹੈ, ਇਹਦਾ ਇਲਾਜ ਕਰਾ ਲੈ ਭਾਈ, ਲੰਘ ਗਈ ਬਹੁਤ, ਅੱਗੋਂ ਨੇੜਾ ਆਇਆ, ਪਿੱਛਾ ਰਿਹਾ। ਅਜੇ ਵੀ ਨਹੀਂ ਤੇਰਾ ਦਿਲ ਲੱਗਦਾ ਇੱਥੇ, ਹੋਰ ਕਦੋਂ ਲੱਗਣਾ? ਜਦੋਂ ਮਰ ਜਾਣਾ ਹੈ ਉਦੋਂ ਲੱਗਣਾ, ਉਦੋਂ ਤੇ ਛੱਡਿਆ ਨਾ ਜਿੱਥੇ ਕੋਈ ਮੁੜ ਕੇ ਨਹੀਂ ਲਿਆਉਂਦਾ। ਲਾ ਲੈ ਦਿਲ ਆਪਣੇ ਮਾਲਕ ਨਾਲ, ਲਾ ਲੈ ਬਾਣੀ ਦੇ ਨਾਲ ਦਿਲ। ਤੇ ਫਿਰ ਇੱਧਰ ਦਿਲ ਲਾ ਲਿਆ ਤੇ ਪਿਓ ਕਹਿੰਦਾ ਵੀ ਇਹ ਤੂੰ ਕੀ ਕਰਨਾ, ਝਿੜਕੇ ਮਾਰਦਾ। ਗੁਰੂ ਨਾਨਕ ਮਹਾਰਾਜ ਜੀ ਉਦਾਸ ਨਹੀਂ, ਵੇਦਨਾ ਤੇ ਬੈਰਾਗ ਦੇ ਵਿੱਚ ਬੈਠੇ ਰਹਿੰਦੇ ਨੇ, ਜੁੜੇ ਰਹਿੰਦੇ ਨੇ। ਧਿਆਨ ਦੇਣਾ, ਜਿਹੜਾ ਮਸਤਾਨਾ ਹੁੰਦਾ, ਦੀਵਾਨਾ ਹੁੰਦਾ, ਉਹ ਸਾਨੂੰ ਲੱਗਦਾ ਵੀ ਇਹ ਚੁੱਪ ਰਹਿੰਦਾ, ਉਦਾਸ ਹੈ, ਖਰੇ ਫਿਕਰ ਦੇ ਵਿੱਚ। ਨਹੀਂ, ਫਿਕਰ ਦੇ ਵਿੱਚ ਨਹੀਂ ਹੁੰਦਾ। ਉਹਦੀ ਅੰਦਰਲੀ ਅਵਸਥਾ ਤੇ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਮਹਾਰਾਜ ਚੁੱਪ ਕਰਕੇ ਅੰਦਰ ਬੈਠੇ ਰਹਿੰਦੇ ਨੇ, ਕੋਈ ਖਾਣ ਵੱਲ ਵੀ ਬਹੁਤਾ ਧਿਆਨ ਨਹੀਂ ਦਿੰਦੇ, ਰੱਬ ਨਾਲ ਹੀ ਜੁੜੇ ਰਹਿੰਦੇ ਨੇ। ਬਾਪੂ ਕਹਿੰਦਾ, ਤੈਨੂੰ ਬਾਹਰ ਨਹੀਂ ਜਾਣ ਦੇਣਾ, ਐਵੇਂ ਤੂੰ ਘੁੰਮਦਾ ਰਹਿੰਦਾ। ਤੇ ਮਹਾਰਾਜ ਬੈਠੇ ਰਹਿੰਦੇ ਨੇ ਤੇ ਮਹਾਰਾਜ ਖਾਂਦੇ ਵੀ ਘੱਟ ਨੇ, ਉਮਰ ਛੋਟੀ ਹੈ। ਤੇ ਜਦੋਂ ਬੰਦਾ ਖੁਰਾਕ ਪ੍ਰੋਪਰ ਨਾ ਲਏ ਤੇ ਉਹਦਾ ਸਰੀਰ ਤੇ ਪ੍ਰਭਾਵ ਪੈਣਾ ਕੁਦਰਤੀ ਹੈ। ਮਹਾਰਾਜ ਜੀ ਦਾ ਜਿਹੜਾ ਸਰੀਰ ਹੈ ਕਮਜ਼ੋਰ ਜਿਹਾ ਦਿਸਣ ਲੱਗ ਪਿਆ, ਚਿਹਰਾ ਜਿਹੜਾ ਸੀ ਉਹ ਵੀ ਥੋੜ੍ਹਾ ਥੋੜ੍ਹਾ ਪੀਲਾ ਪੀਲਾ ਦਿਸਣ ਲੱਗ ਪਿਆ। ਚਾਚਾ ਕਹਿੰਦਾ ਹੈ, "ਉਹ ਕਾਲੂ, ਇਕਲੌਤਾ ਹੈ ਤੇਰਾ ਪੁੱਤ, ਤੇਰੀ ਵੰਸ਼ ਦਾ ਚਿਰਾਗ ਹੈ, ਗਵਾ ਨਾ ਲਈਂ। ਇਹ ਕੋਈ ਖਾਂਦਾ ਨਹੀਂ, ਪੀਂਦਾ ਨਹੀਂ, ਇਹਨੂੰ ਦਿਖਾ ਕਿਧਰੇ, ਇਹਦਾ ਇਲਾਜ ਕਰਾ। ਦੁਨੀਆ ਦਾ ਇਲਾਜ ਕਰਨ ਆਇਆ ਨਾਨਕ, ਉਹਦਾ ਇਲਾਜ ਕਰਾ। ਇਹ ਨਹੀਂ ਪਤਾ ਉਹਨਾਂ ਨੂੰ। ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੇ ਕਾਟੇ ਜਮ ਕੀ ਫੰਦਾ। ਕਹਿੰਦੇ ਕਿਸੇ ਵੈਦ ਨੂੰ ਦਿਖਾ, ਇਹ ਬਿਮਾਰ ਲੱਗਦਾ ਹੈ, ਇਹ ਬਿਮਾਰ ਲੱਗਦਾ ਹੈ, ਇਸ ਨੂੰ ਵੈਦ ਨੂੰ ਦਿਖਾ। ਤਨ ਦਾ ਰੋਗੀ ਕੇਵਲ ਰੋਗੀ ਨਹੀਂ ਹੁੰਦਾ। ਤਨ ਦਾ ਰੋਗ ਜਿਹੜਾ ਖਤਰਨਾਕ ਨਹੀਂ ਹੁੰਦਾ, ਮਨ ਦਾ ਰੋਗ ਜ਼ਿਆਦਾ ਖਤਰਨਾਕ ਹੁੰਦਾ। ਤਨ ਨੂੰ ਕਿਸੇ ਨੂੰ ਕੋਈ ਚੰਬਲ ਹੋ ਜਾਵੇ, ਕੋਈ ਇਨਫੈਕਸ਼ਨ ਹੋ ਜਾਵੇ, ਉਹ ਦਵਾਈ ਨਾਲ ਸਹੀ ਹੁੰਦਾ। ਪਰ ਜਿਹੜਾ ਮਨ ਨੂੰ ਰੋਗ ਹੈ, ਉਹ ਦੁਨੀਆ ਦੀਆਂ ਦਵਾਈਆਂ ਨਾਲ ਸਹੀ ਨਹੀਂ ਹੁੰਦਾ। ਉਹ ਹੁੰਦਾ ਹੈ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਪੀਸ ਆਫ ਮਾਈਂਡ, ਅੰਦਰੋਂ ਰਿਲੈਕਸ। ਇਹ ਕੇਵਲ ਬਾਣੀ ਦੇ ਨਾਲ ਹੋਣਾ, ਹੋਰ ਕਿਸੇ ਚੀਜ਼ ਦੇ ਨਾਲ ਨਹੀਂ ਹੋਣਾ। ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਸੋ ਪਿਤਾ ਨੇ ਕੀ ਕੀਤਾ? ਕਹਿੰਦਾ, ਚੱਲ ਫਿਰ ਮੈਂ ਕਿਸੇ ਨੂੰ ਲੈ ਆਉਣਾ ਭਾਈ ਸੱਦ ਕੇ ਵੈਦ ਨੂੰ। ਵੈਦ ਨੂੰ ਸੱਦ ਲਿਆ ਏ। ਪਿਤਾ ਜੀ ਕਹਿੰਦੇ, ਮੇਰੇ ਪੁੱਤ ਨੂੰ ਦੇਖ, ਕੀ ਇਹਨੂੰ ਪ੍ਰੋਬਲਮ ਹੈ, ਕੋਈ ਵਾਤ ਪਿੱਤ ਕਫ ਦੀ ਪ੍ਰੋਬਲਮ ਹੈ, ਕੀ ਵਧਿਆ ਹੋਇਆ। ਜਿਵੇਂ ਅਸੀਂ ਟੈਸਟ ਅੱਜ ਕੱਲ੍ਹ ਕਰਾਉਂਦੇ ਹਾਂ, ਪਹਿਲਾਂ ਵੈਦ ਨਬਜ਼ ਨੂੰ ਫੜ ਕੇ ਹੀ ਦੱਸ ਦਿੰਦੇ ਸੀ ਤੇਰੇ 'ਚ ਕੀ ਵਧਿਆ ਹੈ। ਤੇ ਹੁਣ ਇੱਕ ਥਾਂ ਤੋਂ ਟੈਸਟ ਕਰਾਓ ਤੇ ਰਿਪੋਰਟ ਹੋਰ, ਤੇ ਦੂਜੇ ਥਾਂ ਤੋਂ ਜਿਹੜੇ ਚੋਰ ਬੈਠੇ ਨੇ, ਖਿਮਾ ਕਰਨਾ, ਜਿਹੜੇ ਚੰਗੇ ਨੇ ਉਹਨਾਂ ਦੀ ਸਿਫਤ ਹੈ, ਜਿਹੜੇ ਠੱਗ ਮਹਿਕਮਾ, ਮੈਂ ਠੱਗਾਂ ਨੂੰ ਮਿਲਿਆ ਤਾਂ ਕਹਿੰਦਾ ਹੁੰਦਾ, ਜਿਹੜੇ ਚੰਗੇ ਨੇ ਉਹਨਾਂ ਨੂੰ ਸਲੂਟ ਹੈ, ਤੇ ਜਿਹੜੇ ਐਵੇਂ ਕਹਿੰਦੇ ਨੇ, ਲਿਖ ਦਿੰਦੇ ਨੇ 18-18 ਟੈਸਟ, ਜ਼ਰੂਰਤ ਹੁੰਦੀ ਨਹੀਂ ਕਿਸੇ ਦੀ। ਠੀਕ ਹੈ ਜੀ, ਦੋ ਦੀ ਜ਼ਰੂਰਤ ਹੁੰਦੀ ਹੈ। ਉਹ ਕੋਡ ਵਰਡ ਨੇ, ਉਹ ਸਾਡੀ ਬੇਟੀ ਡਾਕਟਰੀ ਲਾਈਨ 'ਚ, ਉਹ ਦੱਸਦੀ, ਕਹਿੰਦੀ ਇਹ ਕੋਡ ਵਰਡ ਹੁੰਦੇ ਨੇ, ਉਹ ਜਿਹਦੀ ਜ਼ਰੂਰਤ ਹੁੰਦੀ ਉਹ ਪਤਾ ਲੱਗ ਜਾਂਦਾ ਉਹਨੂੰ ਟੈਸਟ ਕਰਨ, ਉਹੀ ਕਰਦੇ ਨੇ, ਤੇ ਬਾਕੀ ਤੇ ਐਵੇਂ ਪਤਾ ਨਹੀਂ ਸਹੀ ਲਿਖਦੇ ਨੇ ਗਲਤ, ਤੇ ਉਹ ਚੱਕ ਲੈਂਦੇ ਨੇ, ਬਸ ਇੱਦਾਂ ਹੀ ਪੈਸੇ ਇਕੱਠੇ ਕਰ ਲੈਂਦੇ। ਖਿਮਾ ਕਰਨਾ, ਮੈਂ ਸਾਰਿਆਂ ਨੂੰ ਨਹੀਂ ਕਦੀ ਕਹਿੰਦਾ ਹੁੰਦਾ, ਜਿਹੜੇ ਇਮਾਨਦਾਰ ਨੇ ਰੱਬ ਉਹਨਾਂ ਨੂੰ ਬਹੁਤ ਵਧਾਵੇ, ਤੇ ਜਿਹੜੇ ਇੱਦਾਂ ਦੇ ਨੇ ਤੇ ਉਹਨਾਂ ਨੂੰ ਰਾਹ ਪਾਵੇ। ਅੱਗੇ ਨਬਜ਼ ਦੇਖ ਕੇ ਦੱਸ ਦਿੰਦੇ ਸੀ ਵੀ ਇਹਨੂੰ ਕੀ ਤਕਲੀਫ ਹੈ, ਕੀ ਤਕਲੀਫ ਹੈ। ਤੇ ਲਾਗੇ ਬਹਿ ਗਿਆ ਵੈਦ ਮਹਾਰਾਜ ਦੇ ਕੋਲ। ਮਹਾਰਾਜ ਨੂੰ ਕਹਿੰਦੇ ਵੀ ਆਪਣੀ ਬਾਂਹ ਦੇ, ਬਾਂਹ। ਮਹਾਰਾਜ ਕਹਿੰਦੇ, ਬਾਂਹ ਕੀ ਕਰਨੀ? ਕਹਿੰਦੇ, ਤੁਹਾਡੀ ਨਬਜ਼ ਦੇਖਣੀ ਹੈ, ਬਿਮਾਰੀ ਦਾ ਪਤਾ ਲੱਗ ਜਾਣਾ, ਤੁਹਾਨੂੰ ਪੁੜੀਆਂ ਬਣਾ ਕੇ ਦੇਵਾਂਗਾ, ਦਵਾਈ ਬਣਾ ਕੇ ਦੇਵਾਂਗਾ, ਤੁਸੀਂ ਠੀਕ ਹੋ ਜਾਣਾ। ਵੈਦ ਬੁਲਾਇਆ, ਉਹ ਵੈਦਗੀ ਪਕੜ ਢੰਡੋਲੇ ਬਾਂਹ ਭੋਲਾ।
ਵੈਦ ਨ ਜਾਣਈ ਕਰਕ ਕਲੇਜੇ ਮਾਹਿ। ਕਿਸੇ ਦੇ ਅੰਦਰ ਕਿੰਨਾ ਰੱਬ ਨਾਲ ਪਿਆਰ ਹੈ, ਕਿਸੇ ਨੂੰ ਕੀ ਪਤਾ। ਕਿਹੜਾ ਕਿਹੜੇ ਰੰਗ ਵਿੱਚ ਜਿਉਂਦਾ, ਕਿਸੇ ਨੂੰ ਕੀ ਪਤਾ। ਤੁਹਾਡੇ ਰੰਗ ਦਾ ਤੁਹਾਨੂੰ, ਮੇਰੇ ਰੰਗ ਦਾ ਮੈਨੂੰ, ਸਭ ਨੂੰ ਆਪਣਾ ਆਪਣਾ ਪਤਾ। ਜੀਓ, ਰੱਬ ਅੰਦਰਲੀ ਅਵਸਥਾ ਸਭ ਦੀ ਬਹੁਤ ਵਧਾਵੇ, ਅਰਦਾਸ ਕਰਦੇ ਹਾਂ, ਬਹੁਤ ਪ੍ਰੇਮ ਦੇਵੇ ਸਭ ਨੂੰ, ਕਿਉਂਕਿ ਅਸੀਂ ਭੈਣ ਭਾਈ ਹਾਂ ਸਾਰੇ ਬੈਠੇ। ਪਿਓ ਸਾਡਾ ਗੁਰੂ ਹੈ, ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ, ਗੁਰੂ ਗ੍ਰੰਥ ਸਾਹਿਬ, ਬਾਣੀ ਸਾਡੀ ਪਿਓ ਹੈ। ਤੂੰ ਮਾਤ ਪਿਤਾ ਹਮ, ਹਮ ਵਿੱਚ ਮੈਂ ਨਹੀਂ ਲਿਖਿਆ ਵੀ ਮੈਂ ਬਾਲਕ ਤੇਰੇ, ਹਮ ਬਾਲਕ ਤੇਰੇ, ਅਸੀਂ ਸਾਰੇ ਉਹਦੀ ਔਲਾਦ ਹਾਂ। ਤੇ ਫਿਰ ਆਪਾਂ ਇੱਕ ਦੂਜੇ ਦੇ ਭਰਾ ਦਾ ਭਲਾ ਨਹੀਂ ਕਰਨਾ? ਹੁਣ ਭਰਾ ਗੁੱਸਾ ਕਰੀ ਜਾਵੇ, ਵੱਡਾ ਛੋਟੇ ਨੂੰ ਕਹੇ ਵੀ ਵੀਰ ਇੱਦਾਂ ਨਾ ਕਰਿਆ ਕਰ, ਛੋਟਾ ਵੱਡੇ ਨੂੰ ਕਹੇ, ਉਹ ਵੀਰ ਮਾੜੀ ਆਦਤ ਛੱਡ ਦੇ, ਜਾ ਜਾ ਕੰਮ ਕਰ, ਫਿਰ ਤੇ ਉਹਦੀ ਅਗਿਆਨਤਾ ਹੈ। ਉਹ ਮੇਰੀ ਭੈਣ ਹੈ, ਮੇਰਾ ਭਾਈ ਹੈ, ਮੇਰੇ ਪਿਤਾ ਸਮਾਨ ਹੈ, ਮੇਰੀ ਮਾਤਾ ਸਮਾਨ ਹੈ, ਉਹ ਪਰਿਵਾਰ ਹਾਂ ਅਸੀਂ। ਜੇ ਆਪਣੇ ਪਰਿਵਾਰ ਨੂੰ ਸਹੀ ਨਹੀਂ ਕਰਨਾ ਤੇ ਹੋਰ ਕੌਣ ਕਰੇਗਾ? ਕੌਣ ਕਰੇਗਾ? ਅਸੀਂ ਕਰਨਾ ਹੈ ਗੁਰੂ ਤੋਂ ਸਿੱਖਿਆ ਲੈ ਕੇ। ਆਪ ਵੀ ਸਹੀ ਹੋਣਾ ਤੇ ਸਾਰਿਆਂ ਨੇ ਸਹੀ ਹੋਣਾ। ਸੋ ਮਹਾਰਾਜ ਕਹਿੰਦੇ, ਛੱਡ ਦੇ ਵੈਦਾ ਮੇਰੀ ਬਾਂਹ। ਵੈਦਾ ਵੈਦ ਸੁਵੈਦ ਤੂੰ ਪਹਿਲਾ ਰੋਗ ਪਛਾਣ, ਐਸਾ ਦਾਰੂ ਲੋੜ ਲੋ ਜਿਤ ਵੰਝੇ ਰੋਗਾਂ ਕਾਣ। ਕਹਿੰਦੇ ਵੈਦਾ, ਮਹਾਰਾਜ ਫੇਰ ਉੱਥੇ ਗਿਆਨ। ਦੇਖੋ, ਜਿਹੜਾ ਬੰਦਾ ਜਿਸ ਫੀਲਡ ਦਾ ਹੋਵੇ, ਉਹਨੇ ਉਹਦੀ ਗੱਲ ਕਰਨੀ ਹੈ। ਮੇਰੇ ਫੌਜੀ ਵੀਰ ਬਹਿੰਦੇ ਨੇ ਤੇ ਉਹ ਫੌਜ ਦੀ ਗੱਲ ਕਰਦੇ ਨੇ ਸਾਰੀ। ਜੇ ਕੋਈ ਡੰਗਰਾਂ ਦਾ ਵਪਾਰੀ ਮੱਝਾਂ ਦਾ ਹੁੰਦਾ, ਉਹ ਡੰਗਰਾਂ ਦੀਆਂ ਨਸਲਾਂ ਦੀ ਗੱਲ ਕਰੀ ਜਾਂਦਾ। ਜੇ ਕੋਈ ਮਾਸਟਰ ਬਹਿੰਦੇ ਨੇ ਤਾਂ ਮੈਂ ਦੇਖਦਾ ਉਹ ਮਾਸਟਰ ਆਪਣੀ ਪੜ੍ਹਾਈ ਦੀ ਗੱਲ ਕਰੀ ਜਾਂਦੇ ਨੇ। ਜਿੱਦਾਂ ਦਾ ਬੰਦਾ, ਤੇ ਜੇ ਕੋਈ ਗੁਰਮੁਖ ਪਿਆਰਾ ਹੋਵੇ, ਉਹਦੀ ਨਿਸ਼ਾਨੀ ਹੁੰਦੀ, ਉਹ ਇੱਧਰ ਉੱਧਰ ਦੀ ਗੱਲ ਨਹੀਂ ਕਰਦਾ, ਉਹ ਬੰਦ ਕਰਾ ਦਿੰਦਾ, ਕਹਿੰਦਾ ਵੀ ਜਾਂ ਉੱਠ ਕੇ ਚਲਾ ਜਾਂਦਾ। ਉਹ ਕਹਿੰਦਾ ਵੀ ਚੰਗੀ ਗੱਲ ਕਰੋ, ਰੱਬ ਦੀ ਗੱਲ ਕਰੋ। ਮੈਂ ਦੇਖੇ ਨੇ, ਰੱਬ ਦੇ ਪਿਆਰੇ ਮਿਲੇ ਨੇ, ਉਹ ਦੂਜੀ ਗੱਲ ਵਿੱਚ ਇੰਟਰਸਟ ਨਹੀਂ ਲੱਗਦੇ, ਟੂ the point ਗੱਲ ਕਰਕੇ ਤੇ ਉਹ ਤੁਰ ਜਾਂਦੇ ਨੇ ਤੇ ਫਾਲਤੂ ਗੱਲਾਂ ਵਿੱਚ ਹਾਮੀ ਵੀ ਨਹੀਂ ਭਰਦੇ, ਕਿਉਂਕਿ ਚੋਰ ਬਣ ਜਾਂਦਾ। ਹਾਮੀ ਭਰਨ ਵਾਲਾ ਵੀ ਚੋਰ ਤੇ ਗੁਨਾਹ, ਠੀਕ ਹੈ। ਜਿਹੜਾ ਗਵਾਹੀ ਦਿੰਦਾ ਉਹ ਵੀ ਬਰਾਬਰ ਹੀ, ਜੇ ਜਾਂ ਦੇਹ ਤੇ ਜਾਂ ਦੁਆ, ਚੋਰ ਕੀ ਹਾਮਾ ਭਰੇ ਨਾ ਕੋਇ, ਚੋਰ ਕੀ ਚੰਗਾ ਕਿਉਂ। ਇਸ ਕਰਕੇ ਗੁਰਮੁਖ ਦੀਆਂ ਨਿਸ਼ਾਨੀਆਂ ਹੁੰਦੀਆਂ। ਮਹਾਰਾਜ ਜੀ ਕਹਿੰਦੇ, ਤੂੰ ਆਪਣਾ ਸੁਣਾ, ਤੂੰ ਠੀਕ ਹੈ? ਉੱਥੇ ਵੀ ਮਹਾਰਾਜ ਗਿਆਨ ਦੀ ਗੱਲ ਕਰਦੇ ਨੇ। ਮਹਾਰਾਜ ਜੀ ਕਹਿੰਦੇ, ਤੈਨੂੰ ਜਿਹੜਾ ਜਨਮ ਜਨਮ ਦਾ ਹਉਮੈ ਰੋਗ ਮਾਨੁਖ ਕੋ ਦੀਨਾ, ਤੈਨੂੰ ਪਤਾ ਤੈਨੂੰ ਕਿਹੜਾ ਰੋਗ ਲੱਗਾ? ਮਹਾਰਾਜ ਨੇ ਉਹਨੂੰ ਗਿਆਨ ਦੇ ਕੇ, ਵਿਚਾਰਾਂ ਸੁਣਾ ਕੇ, ਬਾਣੀ ਸੁਣਾ ਕੇ, ਉਹ ਕਹਿੰਦਾ, ਮਹਿਤਾ ਕਲਿਆਣ ਦਾਸ ਜੀ, ਕੋਈ ਬਿਮਾਰੀ ਨਹੀਂ, ਕੋਈ ਪ੍ਰੋਬਲਮ ਨਹੀਂ, ਕੋਈ ਵਾਤ ਪਿੱਤ ਕਫ ਕੋਈ ਪ੍ਰੋਬਲਮ ਨਹੀਂ, ਇਹ ਸਹੀ ਹੈ। ਤੇਰਾ ਪੁੱਤ ਦੁਨੀਆ ਦਾ ਵੈਦ ਹੈ, ਭੁੱਲ ਜਾ ਇਹਨੂੰ ਕੋਈ ਬਿਮਾਰੀ ਹੈ।
ਇਹ ਤੇ ਦੁਨੀਆ ਨੂੰ ਤਾਰੇਗਾ, ਇਹ ਤੇ ਦੁਨੀਆ ਦਾ ਇਲਾਜ ਕਰ ਦੇਗਾ। ਠੀਕ ਹੈ ਜੀ, ਕਲ ਤਾਰਨ ਗੁਰੂ ਨਾਨਕ, ਤੂੰ ਫਿਕਰ ਨਾ ਕਰ। ਹੱਥ ਜੋੜੇ ਵੈਦ ਨੇ, ਨਮਸਕਾਰ ਮਹਾਰਾਜ ਨੂੰ ਕੀਤੀ। ਮਹਾਰਾਜ ਬੱਜਰ ਕਪਾਟ ਦਾ ਤਾਲਾ ਖੋਲ੍ਹ ਦਿੰਦੇ ਸੀ, ਚਾਬੀ ਸੀ ਉਹਨਾਂ, ਕੁੰਜੀ ਸੀ। ਗੁਰ ਕੁੰਜੀ ਪਾਹੋ ਨਿਵਲ ਮਨ ਕੋਠਾ ਤਨ ਛੱਤ, ਨਾਨਕ ਗੁਰ ਬਿਨ ਮਨ ਕਾ ਤਾਕ ਨਾ ਉਘੜੈ, ਅਵਰ ਨਾ ਕੁੰਜੀ ਹੱਥ। ਗੁਰੂ ਕੋਲ ਕੁੰਜੀ ਹੈ, ਗੁਰੂ ਗਿਆਨ ਦੀ ਕੁੰਜੀ ਜਦੋਂ ਲਾਉਂਦਾ ਸਾਡੇ ਇਸ ਮਨ ਨੂੰ ਤੇ ਤਾਲਾ ਖੁੱਲ੍ਹ ਜਾਂਦਾ, ਬੰਦਾ ਝੁਕ ਜਾਂਦਾ, ਕਹਿੰਦਾ ਜੀ ਸੱਤ ਹੈ ਜੀ। ਤੇ ਤੁਸੀਂ ਕਿਹਾ ਸੱਤ, ਜਿਹਨੂੰ ਕੁੰਜੀ ਨਹੀਂ ਮਿਲੀ ਉਹ ਬਹਿਸ ਕਰਦਾ, ਉਹ ਐਵੇਂ ਤਰਕ ਤੇ ਦਲੀਲ ਦੇਈ ਜਾਂਦਾ। ਠੀਕ ਹੈ ਜੀ। ਤੇ ਜਿਹਨੂੰ ਕੁੰਜੀ ਮਿਲ ਜਾਂਦੀ ਉਹ ਫਿਰ ਮੰਨ ਲੈਂਦਾ। ਜੇ ਨਹੀਂ ਉਹ ਸਹਿਮਤ ਹੁੰਦਾ ਤੇ ਹੱਥ ਜੋੜ ਕੇ ਟੁਰ ਜਾਂਦਾ, ਕਹਿੰਦਾ ਕੀ ਲੈਣਾ, ਕੋਈ ਗੱਲ, ਤੈਨੂੰ ਤੇਰਾ ਮੁਬਾਰਕ, ਮੈਨੂੰ ਮੇਰਾ ਮੁਬਾਰਕ। ਸੋ ਨਮਸਕਾਰ ਕਰਕੇ ਵੈਦ ਜੀ ਚਲੇ ਜਾਂਦੇ ਨੇ। ਤੇ ਗੁਰੂ ਨਾਨਕ ਦੀ ਸੋਭਾ, ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਪਾਤਸ਼ਾਹ ਮਿਹਰ ਕਰੋ ਮਹਾਰਾਜ ਜੀ, ਬੁਰੇ ਭਲੇ ਜੈਸੇ ਵੀ ਹਾਂ, ਅਸੀਂ ਤੇਰੇ ਹਾਂ, ਸਾਨੂੰ ਬਖਸ਼ ਕੇ ਆਪਣੇ ਬਣਾਓ, ਸਭ ਦਾ ਭਲਾ ਕਰੋ, ਸਭ ਦੇ ਬੱਚਿਆਂ ਨੂੰ ਤਰੱਕੀਆਂ ਮਹਾਰਾਜ ਜੀ, ਖੁਸ਼ੀਆਂ ਦਿਓ, ਬੁਰੇ ਦਾ ਵੀ ਭਲਾ ਕਰੋ। ਨਗਰ ਖੇੜੇ ਵਿੱਚ, ਪਰਿਵਾਰਾਂ ਵਿੱਚ, ਕੌਮ ਵਿੱਚ ਏਕਤਾ, ਇਤਫਾਕ, ਪਿਆਰ ਵਰਤਾਓ। ਗੁਰਬਾਣੀ ਦੀ ਕਥਾ ਕੀਰਤਨ ਦਾ ਸਤਿਕਾਰ ਕਰਦੇ ਆਪ ਜੀ ਨੇ ਬੇਅੰਤ ਮਾਇਆ ਭੇਟ ਕੀਤੀ। ਮਹਾਰਾਜ ਸਭ ਦੀ ਤਿਲ ਤਿਲ ਭੇਟ ਕੀਤੀ ਵਿੱਚ ਬਰਕਤਾਂ, ਬਖਸ਼ਿਸ਼ਾਂ ਤੇ ਹੋਰ ਵਾਧੇ ਕਰਨੇ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।